ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਜਿਹੜੇ ਮੁੜ ਨੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਬਣ ਚੁੱਕੇ ਨੇ। ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਜਨਰਲ ਇਜਲਾਸ ਦੀ ਮੀਟਿੰਗ ਹੋਈ, ਸਾਰਿਆਂ ਦੀ ਸਹਿਮਤੀ ਬਣੀ, ਤਾਂ ਸਹਿਮਤੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਮੁੜ ਦੁਬਾਰਾ ਪ੍ਰਧਾਨ ਹੈ ਉਹ ਲਗਾਇਆ ਗਿਆ ਹੈ। ਹੁਣ ਕੀ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਵਿੱਚ ਜਿਹੜਾ ਕ੍ਰਾਈਸਿਸ ਚੱਲ ਰਿਹਾ ਕੀ ਦੂਰ ਕਰ ਸਕਣਗੇ? ਜਿਹੜੇ ਬਾਗੀ ਲਗਾਤਾਰ ਬਾਗੀ ਹੋਏ ਪਏ ਨੇ, ਕਿ ਅਲੱਗ ਜਿਹੜਾ ਉਹਨਾਂ ਦਾ ਵਿਵਸਥਾ ਬਣਾਇਆ ਗਿਆ ਕਿ ਉਹਨਾਂ ਨੂੰ ਇਕੱਠੇ ਕਰ ਸਕਣਗੇ, ਜਾਂ ਫਿਰ ਅਗਲਾ ਕੀ ਰੁਖ ਹੋਵੇਗਾ? ਅਸੀਂ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਹੈ Bolda Punjab ਦੇ ਵਿੱਚ ਸਾਂਝੀ ਕਰਦੇ ਹਾਂ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਹਰ ਵਾਰ ਜਿਹੜਾ ਚਰਚਾ ਕਰਦਾ ਵੀ ਕਿਹੜਾ ਪ੍ਰਧਾਨ ਹੋਊਗਾ, ਕਿਹੜਾ ਪ੍ਰਧਾਨ ਹੋਊਗਾ, ਤਾਂ ਆਖਰਕਾਰ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਮੁੜ ਦੁਬਾਰਾ ਮਿਲ ਗਏ ਨੇ। ਹੁਣ ਕੀ ਲੱਗਦਾ ਅੱਗੇ ਕੀ ਰਣਨੀਤੀ ਹੋਵੇਗੀ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਇਹ ਲਗਭਗ ਆਪਾਂ ਵੀ ਕਾਫੀ ਦੇਰ ਗੱਲ ਕੀਤੀ ਹੈ ਕਿ ਲਗਭਗ ਇਹ ਤੈਅ ਸੀ, ਸਪਸ਼ਟ ਸੀ, ਕਲੀਅਰ ਸੀ ਕਿ ਸੁਖਬੀਰ ਸਿੰਘ ਬਾਦਲ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ 1995 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ।
ਜੀ।
ਲਗਾਤਾਰ 30 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਬਾਦਲ ਪਰਿਵਾਰ ਕੋਲ ਰਹੀ ਔਰ ਅੱਜ ਮੁੜ ਫੇਰ ਅਕਾਲੀ ਦਲ ਦੀ ਕਮਾਂਡ ਬਾਦਲ ਪਰਿਵਾਰ ਕੋਲ ਚਲੀ ਗਈ ਤੇ ਸੁਖਬੀਰ ਸਿੰਘ ਬਾਦਲ ਜਿਹੜੇ 2008 ਵਿੱਚ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਤੇ ਅੱਜ ਮੁੜ ਫੇਰ ਪ੍ਰਧਾਨਗੀ ਤੇ ਕਾਬਜ਼ ਹੋ ਗਏ।
ਬਿਲਕੁਲ। ਉਹ ਪ੍ਰਧਾਨ।
ਜਿਹੜਾ ਪ੍ਰੋਸੈਸ ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ ਕਿ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੇ ਲਈ ਜਿਹੜਾ ਪ੍ਰੋਸੈਸ ਅਡਾਪਟ ਕੀਤਾ ਉਹ ਬਿਲਕੁਲ ਵਿਧੀ ਵਿਧਾਨ ਦੇ ਨਾਲ, ਜੋ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ, ਜੋ ਅਕਾਲੀ ਦਲ ਦਾ ਸੰਵਿਧਾਨ ਹੈ, ਜੋ ਰਾਜਨੀਤਿਕ ਪਾਰਟੀਆਂ ਦਾ ਸੰਵਿਧਾਨ ਹੈ, ਉਸ ਸੰਵਿਧਾਨ ਦੇ ਮੁਤਾਬਕ ਹੀ ਜਿਹੜੀ ਚੋਣ ਹੈ ਉਹ ਕੀਤੀ ਗਈ ਹੈ।
ਉਸ ਤਰੀਕੇ ਚੋਣ।
ਸਭ ਤੋਂ ਪਹਿਲਾਂ ਇਜਲਾਸ ਬੁਲਾਇਆ। ਹੁਣ ਕਈ ਵਾਰ ਕੀ ਹੁੰਦਾ ਕਿ ਦਰਸ਼ਕਾਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਕਿ ਇਜਲਾਸ ਜਾਂ ਜਿਹੜੇ ਇਜਲਾਸ ਦੇ ਵਿੱਚ ਜਿਹੜੇ ਆਗੂ ਸ਼ਾਮਲ ਹੋਏ ਨੇ, ਠੀਕ ਹੈ, ਉਹਨਾਂ ਦਾ ਪ੍ਰੋਸੈਸ ਕੀ ਆ।
ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਤਾਂ ਉਦੋਂ ਉਹਨਾਂ ਨੇ ਇੱਕ ਕ੍ਰਾਈਟੇਰੀਆ ਬਣਾਇਆ ਸੀ। ਇੱਕ ਸਲਿੱਪ ਜਿਹੜੀ ਕਾਪੀ ਹੈ ਉਹਦੇ ਦੇ ਵਿੱਚ 100 ਸਲਿੱਪਾਂ ਨੇ ਇੱਕ ਕਾਪੀ ਦੇ ਵਿੱਚ ਕੱਟ ਕੇ, ਜਿਹੜਾ ਵਿਅਕਤੀ ਇੱਕ ਕਾਪੀ ਦੀ ਉਹ ਭਰਤੀ ਕਰਦਾ ਉਹ ਬਲਾਕ ਦਾ ਜਿਹੜਾ ਹੈਗਾ ਬਣਾਉਂਦਾ।
ਹਾਂ, ਜਿਹੜੇ ਕੱਟ ਕੇ ਦੇਣੇ ਆ। ਹੂੰ
ਉਸ ਤੋਂ ਬਾਅਦ ਉਹ ਜ਼ਿਲ੍ਹੇ ਦਾ ਜਿਹੜਾ ਕੋਆਰਡੀਨੇਟਰ ਲਾ ਲਓ ਜਾਂ ਜ਼ਿਲ੍ਹੇ ਦਾ ਆਗੂ ਆ ਜਿਹੜਾ, ਉਹ ਉਹਦੇ ਤਹਿਤ ਜਿਹੜਾ ਕਰਦਾ।
ਹੂੰ
ਜਿਹੜਾ ਆਗੂ ਉਹਨਾਂ ਕਾਪੀਆਂ ਨੂੰ 25 ਕਾਪੀਆਂ, 25 ਕਾਪੀਆਂ ਜਿਹੜਾ ਆਗੂ ਭਰਤੀ ਕਰਕੇ ਦਿੰਦਾ ਹੈ ਮੈਂਬਰਸ਼ਿਪ ਕੰਪਲੀਟ 25 ਦੀ, ਉਸ ਆਗੂ ਨੂੰ ਜਿਹੜਾ ਡੈਲੀਗੇਟ ਹੈ, ਜ਼ਿਲ੍ਹੇ ਦਾ ਡੈਲੀਗੇਟ ਉਹਨੂੰ ਬਣਾਇਆ ਜਾਂਦਾ, ਜਿਹੜਾ ਆਗੂ 25 ਕਾਪੀਆਂ ਦੀ ਭਰਤੀ ਕਰੇਗਾ।
ਹੂੰ ਬਣਾਇਆ ਜਾਂਦਾ ਕਾਪੀਆਂ ਦੀ ਜਿਹੜੀ ਜਾਣੀ ਕਿ ਉਹਨਾਂ ਨੇ ਕੋਈ ਪਰਫਾਰਮਾ ਰੱਖਿਆ ਤੇ 25 ਕਾਪੀਆਂ ਦਾ।
ਪਰਫਾਰਮ, ਹਾਂ, ਉਹ ਕ੍ਰਾਈਟੇਰੀਆ ਰੱਖਿਆ ਹੋਇਆ।
ਹੂੰ
ਉਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚੋਂ 4 ਜਿਹੜੇ ਇਹਨਾਂ ਦੇ ਡੈਲੀਗੇਟ ਹੈ ਉਹ ਚੁਣ ਕੇ ਜਾਣੇ ਨੇ ਇੱਕ ਜ਼ਿਲ੍ਹੇ ਚੋਂ, ਉਹ ਪੰਜਾਬ ਦੇ ਵਿੱਚ ਜਾਣਗੇ।
ਓਕੇ
ਤਾਂ ਪੂਰੇ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਦਾ ਹਲਕਾ ਵਾਈਜ਼ ਹੈ ਵੀ ਹਲਕੇ ਚੋਂ ਵੀ ਕੈਂਡੀਡੇਟ ਜਿਹੜੇ ਚੁਣ ਕੇ ਜਾਣੇ ਨੇ, 4 ਇੱਕ ਹਲਕੇ ਚੋਂ ਜਾਣੇ ਨੇ।
ਓਕੇ
ਮਤਲਬ ਇਸੇ ਕ੍ਰਾਈਟੇਰੀਆ ਦੇ ਤਹਿਤ ਜਿਹੜੇ ਸਾਰੇ ਡੈਲੀਗੇਟ ਚੁਣ ਕੇ ਉਹਨਾਂ ਦਾ ਅੱਜ ਇੱਕ ਜਨਰਲ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਅੰਮ੍ਰਿਤਸਰ ਹੋਇਆ।
ਇਜਲਾਸ ਲੈ
ਉਸ ਤੋਂ ਬਾਅਦ ਕਾਫੀ ਦੇਰ ਜਿਹੜੇ ਬਿਆਨਬਾਜ਼ੀ ਵੀ ਚੱਲਦੀਆਂ ਰਹੀਆਂ। ਉਸ ਤੋਂ ਬਾਅਦ ਇੱਕ ਇਹਨਾਂ ਦਾ ਮਤਾ ਇਹ ਵੀ ਪਾਸ ਹੋਇਆ ਕਿ ਜਿਹੜਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਵਾਪਸ ਲਿਆ ਫਖਰੇ ਕੌਮ, ਤਾਂ ਉਹ ਉਹਨਾਂ ਨੇ ਮਤਾ ਪਾਸ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਜਾਵੇ ਤੇ ਜਿਹੜਾ ਫਖਰੇ ਕੌਮ ਹੈ ਉਹ ਵਾਪਸ ਦਿੱਤਾ ਜਾਵੇ ਪ੍ਰਕਾਸ਼ ਸਿੰਘ ਬਾਦਲ ਨੂੰ।
ਫਕਰੇ ਕੌਮ, ਬਾਦਲ
ਉਸ ਤੋਂ ਬਾਅਦ ਜਦੋਂ ਬਿਆਨਬਾਜ਼ੀ ਲਗਾਤਾਰ ਚੱਲਦੀ ਰਹੀ ਤਾਂ ਆਖਿਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਨਾਮ ਰੱਖਿਆ, ਉਹ ਸੁਖਬੀਰ ਸਿੰਘ ਬਾਦਲ ਦਾ ਨਾਮ ਪ੍ਰਧਾਨਗੀ ਦੇ ਲਈ ਬਲਵਿੰਦਰ ਸਿੰਘ ਭੂੰਦੜ ਨੇ ਰੱਖਿਆ, ਜਿਹਦੀ ਤਾਇਦ ਦਿੱਲੀ ਦੇ ਜਿਹੜੇ ਆਗੂ ਨੇ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਕੀਤੀ।
ਓਕੇ ਹੂੰ
ਤਾਂ ਉਸ ਤੋਂ ਬਾਅਦ ਜੈਕਾਰੇ ਛੱਡਣੇ ਸ਼ੁਰੂ ਹੋ ਗਏ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਜਿੰਦਾਬਾਦ। ਔਰ ਇੱਕ ਵੱਡੀ ਗੱਲ ਇਹ ਰਹੀ, ਆਪਾਂ ਕੱਲ੍ਹ ਵੀ ਇਸ ਗੱਲ ਤੇ ਚਰਚਾ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਆਗੂ ਨੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨਾ ਸੀ, ਉਹ ਸਾਰੇ ਆਗੂ ਵਿਰੋਧੀ ਧਿਰ ਦੇ ਵਿੱਚ ਸ਼ਾਮਲ ਹੋ ਗਏ।
ਹੂੰ
ਚਾਹੇ ਉਹ ਸੁਧਾਰ ਲਹਿਰ ਕਹਿ ਲਓ ਉਹਨੂੰ, ਚਾਹੇ ਸ਼੍ਰੋਮਣੀ ਅਕਾਲੀ ਜਾਂ ਪੰਜ ਮੈਂਬਰੀ ਕਮੇਟੀ ਵਾਲਾ ਕਹਿ ਲਓ, ਚਾਹੇ ਉਹਨੂੰ ਬਾਗੀ ਧੜਾ, ਉਹਨੂੰ ਜਿਹੜਾ ਮਰਜ਼ੀ ਨਾਮ ਦੇ ਦਿਓ, ਉਸ ਧੜੇ ਦੇ ਵਿੱਚ ਉਹ ਸਾਰੇ ਆਗੂ ਸ਼ਾਮਲ ਹੋ ਗਏ। ਇਸੇ ਕਰਕੇ ਅੱਜ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਕਿਸੇ ਵੀ ਆਗੂ ਦਾ ਨਾਮ ਪ੍ਰਪੋਜ਼ ਨਹੀਂ ਕੀਤਾ ਗਿਆ।
ਕੋਈ ਨਹੀਂ।
ਮੈਂ ਲਾਈਵ ਸੁਣ ਰਿਹਾ ਸੀ।
ਇਹ ਵੀ ਜ਼ਮਾਨੇ 'ਚ ਬੜਾ ਚੱਲ ਰਿਹਾ ਸੀ ਵੀ ਹਾਂ ਲੰਬੇ ਸਮੇਂ ਤੋਂ ਵੀ ਹਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਵੇਗਾ ਤਾਂ ਬੜਾ ਵਿਰੋਧ ਹੋਵੇਗਾ, ਉੱਥੇ ਵਿਰੋਧੀ ਜਿਹੜੇ ਪਹੁੰਚ ਜਾਣਗੇ, ਜਿਹੜੇ ਉੱਥੇ ਦੇ ਉਮੀਦਵਾਰ ਨੇ ਉਹ ਪਹੁੰਚ ਜਾਣਗੇ, ਪਰ ਇਹ ਜਿਹਾ ਕੁਝ ਦੇਖਣ ਵਾਲੀ ਤਸਵੀਰ ਸਾਹਮਣੇ ਨਹੀਂ ਆਈ ਆਪਣੇ।
ਨਹੀਂ, ਦੇਖੋ, ਪਾਰਟੀ ਆਪਾਂ ਦੇਖਿਆ ਕਿ 3-4 ਦਿਨ ਤੋਂ ਜਿਹੜੇ ਚਿੱਠੀ ਪੱਤਰ ਤਾਂ ਚੱਲ ਰਹੇ ਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈਟਰ ਗਿਆ, ਚੋਣ ਕਮਿਸ਼ਨ ਨੂੰ ਲੈਟਰ ਗਿਆ ਤੇ ਉਹਨਾਂ ਦਾ ਜਿਹੜਾ ਉੱਥੇ ਨਾ ਕੀਤਾ ਜਾਵੇ, ਰੋਕ ਲਾਈ ਜਾਵੇ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪੋਲੀਟੀਕਲ ਤੌਰ ਤੇ ਕਾਫੀ ਦੇਰ ਚੱਲੀਆਂ।
ਹੂੰ ਬਿਲਕੁਲ ਚੱਲ
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਉੱਥੇ ਦੂਜਾ ਧਿਰ ਜਿਹੜੀ ਪਹੁੰਚੇਗੀ, ਉਹ ਤਾਂ ਫਿਰ ਆਹਮੋ ਸਾਹਮਣੇ ਟਕਰਾਅ ਹੋ ਗਿਆ।
ਹੂੰ
ਠੀਕ ਹੈ, ਸਿੱਧਾ ਟਕਰਾਅ ਮੈਨੂੰ ਲੱਗਦਾ ਨਹੀਂਗਾ ਵੀ ਕਿਤੇ ਵੀ ਅੱਜ ਤੱਕ ਕਿਸੇ ਰਾਜਨੀਤਿਕ ਪਾਰਟੀ ਨੇ, ਕਿਸੇ ਰਾਜਨੀਤਿਕ ਲੀਡਰ ਨੇ ਲਿਆ ਹੋਵੇ।
ਨਹੀਂ ਨਹੀਂ, ਹਾਂ ਇਹ ਵੀ ਗੱਲ ਠੀਕ।
ਹਾਂ, ਸਿੱਧਾ ਟਕਰਾਅ ਜਿਹੜਾ ਹੈਗਾ ਉਹ ਨਹੀਂ ਹੁੰਦਾ। ਬਿਆਨਬਾਜ਼ੀਆਂ ਲੀਡਰਾਂ ਚੱਲਦੀਆਂ ਰਹਿੰਦੀਆਂ ਨੇ। ਹੁਣ ਬਿਆਨਬਾਜ਼ੀ ਇਹ ਵੀ ਨਹੀਂ ਹੈਗਾ ਕਿ ਸਦਾ ਹੀ ਚੱਲਣਗੀਆਂ, ਕੋਈ ਪਤਾ ਨਹੀਂ ਦੂਜੀ ਧਿਰ ਨੇ ਕਦੋਂ ਇੱਧਰ ਆ ਕੇ ਸ਼ਾਮਲ ਹੋ ਜਾਣਾ।
ਹੂੰ
ਠੀਕ ਹੈ, ਇਹ ਰਾਜਨੀਤਿਕ ਹੈ। ਪਰ ਉਹ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਝਲਕ ਜ਼ਰੂਰ ਦਿਖਾ ਦਿੰਦੇ ਹਾਂ। ਜਦੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਜਿਹੜਾ ਪ੍ਰਪੋਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਪਰਮਜੀਤ ਸਿੰਘ ਸਰਨਾ ਉਹਨਾਂ ਨੇ ਤਾਇਦ ਕੀਤੀ ਹੈ, ਤੇ ਉਸ ਤੋਂ ਬਾਅਦ 3-4 ਵਾਰ ਮੈਂ ਲਾਈਵ ਸੁਣ ਰਿਹਾ ਸੀ, ਇਹ ਵੀ ਗੱਲ ਕਹੀ ਗਈ ਹੈ ਕਿ ਜੇਕਰ ਹੋਰ ਨਾਮ ਪ੍ਰਪੋਜ਼ ਕਰਨਾ ਕਿਸੇ ਦਾ ਉਹ ਵੀ ਕਰ ਸਕਦਾ, ਤਾਂ ਉਹ ਨਾਮ ਪ੍ਰਪੋਜ਼ ਨਹੀਂ ਹੋਇਆ।
ਮੀਡੀਆ ਦਾ ਤਾਂ
ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਹੀ ਜਿਹੜਾ ਹੈਗਾ ਨਿਰਵਿਰੋਧ ਜਿਹੜਾ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਿਆ ਗਿਆ। ਆਪਾਂ ਇੱਕ ਵਾਰ ਉਹ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ।
ਇਸ ਦੇ ਨਾਲ ਵੀ ਰੁਪਾਣਾ ਜੀ, ਆਪਾਂ ਤਸਵੀਰਾਂ ਦਿਖਾਉਣ ਤੋਂ ਨਾਲ ਹੀ ਆਪਾਂ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਨੇ ਕੀ ਕੁਝ ਕਿਹਾ, ਉਹ ਵੀ ਨਾਲ ਹੀ ਦਿਖਾ ਦਿੰਦੇ ਆਪਾਂ।
ਹਾਂ,
ਮੈਂ ਸਮੁੱਚੀ ਪੰਜਾਬੀਆਂ ਦਾ, ਖਾਲਸਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਸ ਦਾ, ਡੈਲੀਗੇਟਸ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਪੰਜਾਬ ਸਾਰੇ ਪੰਜਾਬੀਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਆ ਗੁਰੂਆਂ ਨੇ ਸਾਨੂੰ ਸਿਖਾਇਆ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਤੇ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਰੁਪਾਣਾ ਜੀ, ਜਿਹੜਾ ਅੱਜ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਜਦੋਂ ਪ੍ਰਧਾਨ ਬਣਾਇਆ ਗਿਆ, ਉੱਥੇ ਜੈਕਾਰੇ ਛੱਡੇ ਗਏ। ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਕਿਸੇ ਦਾ ਹੋਰ ਜਿਹੜਾ ਨਾਮ ਪ੍ਰਪੋਜ਼ ਕਰਨਾ ਤਾਂ ਉਹਨਾਂ ਨੇ ਕਿਹਾ ਵੀ ਜੀ ਕਰ ਸਕਦਾ, ਪਰ ਕੋਈ ਨਾਮ ਜਿਹੜਾ ਅਜੇ ਤੱਕ ਨਹੀਂ ਸਾਹਮਣੇ।
ਆਪਾਂ ਇੱਕ ਵਾਰ ਵਿਰੋਧੀ ਧਿਰ ਨਾਲ ਵੀ ਗੱਲ ਕਰ ਲਈਏ।
ਹਾਂ, ਬਿਲਕੁਲ ਬਿਲਕੁਲ।
ਕੋਸ਼ਿਸ਼ ਕਰਦੇ ਹਾਂ ਕਿ ਸੁਰਜੀਤ ਸਿੰਘ ਰਖੜਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜ ਮੈਂਬਰੀ ਕਮੇਟੀ ਵਾਲੀ ਭਰਤੀ ਹੋ ਰਹੀ ਹੈ ਉਹਦੇ ਸੀਨੀਅਰ ਆਗੂ ਨੇ, ਸਾਬਕਾ ਮੰਤਰੀ ਵੀ ਨੇ, ਕੈਬਨਿਟ ਮੰਤਰੀ ਰਹੇ ਨੇ ਸੁਰਜੀਤ ਸਿੰਘ ਰਖੜਾ, ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਇੱਕ ਵਾਰ ਉਹਨਾਂ ਦਾ ਰਿਐਕਸ਼ਨ ਜ਼ਰੂਰ ਲੈ ਲਈਏ। ਸੋ ਬਿਲਕੁਲ ਸਾਡੇ ਨਾਲ ਸੁਰਜੀਤ ਸਿੰਘ ਰਖੜਾ ਜੁੜ ਚੁੱਕੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਲਓ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੂਜਾ ਧੜਾ ਪੰਜ ਮੈਂਬਰੀ ਕਮੇਟੀ ਵਾਲਾ, ਉਹ ਗੱਲਬਾਤ ਕਰਨ ਦੇ ਲਈ। ਰਖੜਾ ਸਾਹਿਬ, ਤੁਹਾਡਾ ਸਵਾਗਤ ਹੈ ਜੀ chardikla time tv ਤੇ।
ਬਹੁਤ ਧੰਨਵਾਦ ਜੀ, thank you very much ਜੀ।
ਰਖੜਾ ਸਾਹਿਬ, ਸਭ ਤੋਂ ਪਹਿਲੇ ਦੱਸੋ ਆ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਗੀ, ਇਹ ਤਾਂ ਪਹਿਲਾਂ ਹੀ ਅੰਡਰਸਟੂਡ ਸੀਗਾ ਜੀ।
ਜੀ ਜੀ
ਇਸ ਪ੍ਰਧਾਨਗੀ ਪਿੱਛੇ ਤਾਂ ਇੰਨਾ ਕੁਝ ਹੋਇਆ ਹੈ। ਜੇ ਪ੍ਰਧਾਨਗੀ ਦਾ ਰੌਲਾ ਨਾ ਹੁੰਦਾ, ਪ੍ਰਧਾਨ ਕਿਸੇ ਹੋਰ ਨੂੰ ਬਣਾਉਣਾ ਹੁੰਦਾ, ਫਿਰ ਤਾਂ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਸੀ।
ਜੀ ਜੀ
ਇਸ ਪ੍ਰਧਾਨਗੀ ਪਿੱਛੇ ਹੀ ਉਹਨਾਂ ਨੇ ਇੰਨਾ ਜਿਹੜੇ ਸਾਡੇ ਸਿੰਘ ਸਾਹਿਬਾਨ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਤੇ ਪਾਰਟੀ ਜੋ ਫਾੜ ਪਾਇਆ, ਪਾਰਟੀ ਜੋ ਬੰਦੇ ਕੱਢੇ, ਇੰਨਾ ਕੁਝ ਤਾਂ ਇਹ ਇਸੇ ਕਰਕੇ ਤਾਂ ਕੀਤਾ ਸੀਗਾ।
ਜੀ
ਇਹ ਤਾਂ ਪਤਾ ਸੀ ਸਾਰੇ ਲੋਕਾਂ ਨੂੰ ਵੀ ਇਹੀ ਅਖੀਰ ਤਾਂ ਇਹੀ ਹੋਣਾ।
ਜੀ।
ਉਹਨਾਂ ਨੇ ਸ਼੍ਰੀ ਖਾਲਸਾ ਜਥੇਦਾਰ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੂੰ ਦਰਕਨਾਰ ਕੀਤਾ। ਸੋ ਇਹ ਇਸੇ ਇੱਕ ਗੱਲ ਪਿੱਛੇ ਸਾਰਾ ਕੁਝ ਕੀਤਾ, ਹੋਰ ਤਾਂ ਕੋਈ ਗੱਲ ਹੀ ਨਹੀਂ, ਸਿੱਧੀ ਗੱਲ ਨਹੀਂ ਕੋਈ।
ਪਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ, ਉਹ ਇਹ ਗੱਲ ਕਹਿ ਰਿਹਾ ਕਿ ਜਿਹੜੀ ਸਾਡੇ ਪ੍ਰੋਸੈਸ ਹੈ, ਜਿਹੜਾ ਸਾਡਾ ਪ੍ਰਧਾਨਗੀ ਦਾ, ਉਹ ਜਿਸ ਤਰ੍ਹਾਂ ਸਾਡਾ ਸੰਵਿਧਾਨ ਆ, ਸੰਵਿਧਾਨ ਮੁਤਾਬਕ ਹੋਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਉਹ ਵੀ ਅਸੀਂ ਇਨ ਬਿਨ ਲਾਗੂ ਕੀਤਾ।
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਉਹਨਾਂ ਨੇ ਕਿਹਾ ਸੀ ਕਿ ਵੀ ਜੋ ਸਜ਼ਾ ਤੁਹਾਨੂੰ ਲਾਈ ਹੈ ਉਹ ਭੁਗਤ ਕੇ 3 ਦਿਨ ਦੇ ਵਿੱਚ ਵਿੱਚ ਤੁਹਾਡੇ ਅਸਤੀਫੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣੇ ਚਾਹੀਦੇ ਨੇ।
ਜੀ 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 ਜੀ।
ਆਪਾਂ ਸਾਰੇ ਸੁਣਿਆ, ਕੋਈ ਨਵੀਂ ਗੱਲ ਨਹੀਂ।
ਜੀ ਜੀ ਬਿਲਕੁਲ।
ਕੀ ਉਹ ਆਏ, ਫਿਰ ਉਹਨਾਂ ਨੇ ਜਦੋਂ ਰਿਜ਼ਾਈਨ ਮਹੀਨੇ ਬਾਅਦ ਦਿੱਤਾ, ਉਹਨਾਂ ਨੇ ਕਿਹਾ ਕਿ ਵੀ ਟਰਮ ਖਤਮ ਹੋ ਗਈ ਜੀ, ਤਾਂ ਦਿੱਤਾ ਹੈ।
ਜੀ।
ਉਹਨਾਂ ਨੇ ਕਿਹਾ ਕਿ ਸਾਹਿਬ ਵਿਰਸਾ ਸਿੰਘ ਵਲਟੋਹਾ ਨੂੰ 5 7 8 ਸਾਲ ਤੋਂ ਪਾਰਟੀ ਤੋਂ ਕੱਢਿਆ ਜਾਂਦਾ ਹੈ।
ਜੀ।
ਉਹਨੇ ਰਿਜ਼ਾਈਨ ਕਰ ਗਿਆ, ਉਹਦਾ ਰਿਜ਼ਾਈਨ ਐਕਸੈਪਟ ਕਰ ਲਿਆ। ਕੀ ਉਹ ਕੱਢਿਆ?
ਜੀ
ਅਕਾਲ ਤਖਤ ਦਾ ਹੁਕਮ ਤਾਂ ਉਹ ਹੁੰਦਾ ਹੈ ਕਿ ਜੋ ਉਹਨਾਂ ਨੇ ਮੂੰਹ ਚੋਂ ਕੱਢਿਆ ਹੈ ਇਨ ਬਿਨ ਲਾਗੂ ਹੋਵੇ।
ਜੀ ਜੀ।
ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਤੀ ਤੇ ਇਹਨਾਂ ਨੇ ਧਾਮੀ ਸਾਹਿਬ ਨੂੰ, ਬਡੂੰਗਰ ਸਾਹਿਬ ਨੂੰ ਕਹਿ ਕੇ ਉਹਨਾਂ ਤੋਂ ਰਿਜ਼ਾਈਨ ਕਰਵਾਤਾ ਕਿ ਇਹ ਕਮੇਟੀ ਖਤਮ ਹੋ ਜਾਵੇ।
ਜੀ। ਜੀ ਜੀ।
ਪਰ 5 ਮੈਂਬਰ ਅਕਾਲ ਤਖਤ ਸਾਹਿਬ ਦੇ ਕੱਢ ਗਏ, ਉਹ ਗਏ ਵੀ ਸਾਡੇ ਲਈ ਕੀ ਹੁਕਮ ਹੈ? ਉਹਨੇ ਕਹਿੰਦਾ ਸੀ 5 ਮੈਂਬਰ ਕੰਮ ਕਰੋ।
ਜੀ।
ਕੀ ਇਹ ਹੁਕਮ ਮੰਨਣ ਵਾਲੀ ਗੱਲ ਹੈ?
ਜੀ ਜੀ।
ਇਹਦੇ ਨਾਲ ਤਾਂ ਮੇਰੇ ਨਾਲ ਵੱਧ ਤੁਹਾਨੂੰ ਪਤਾ, ਤੁਸੀਂ ਵੀ ਗੁਰਸਿੱਖ ਬੰਦੇ ਹੋ, ਗੁਰੂ ਨਾਲ ਜੁੜੇ ਹੋਏ ਹੋ।
ਜੀ ਜੀ ਜੀ।
ਸੋ ਹੁਕਮ ਤਾਂ ਇੱਕੋ ਹੀ ਮੰਨਿਆ, ਸਿਰਫ ਗੱਲ ਤਾਂ ਇੱਕੋ ਹੀ ਸੀ ਕਿ ਪ੍ਰਧਾਨ ਸੁਖਬੀਰ ਹੀ ਹੋਊਗਾ, ਹੋਰ ਨਹੀਂ ਕੋਈ ਹੋਊਗਾ।
ਚਲੋ ਰਖੜਾ ਸਾਹਿਬ, ਹੁਣ ਕੀ ਜਿਹੜਾ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਕੀ ਉਹ ਹੁਣ ਇੱਕ ਨਵਾਂ ਅਕਾਲੀ ਦਲ ਬਣੇਗਾ, ਨਵੀਂ ਪਾਰਟੀ ਬਣੇਗੀ?
ਹੁਣ ਬੈਠਾਂਗੇ, ਅਸੀਂ ਸਲਾਹ ਕਰਾਂਗੇ। ਦੇਖੋ, ਅਸੀਂ ਹੁਣ ਤੱਕ ਹੁਕਮ ਅਦੂਲੀ ਨਹੀਂ ਸੀ ਕਰਨੀ ਚਾਹੁੰਦੇ ਕਿ ਜੋ ਉਹਨਾਂ ਨੇ ਕਿਹਾ ਹੈ ਕਿ ਆਪਣੇ ਚੁੱਲ੍ਹੇ ਸਮੇਟ ਕੇ ਸਾਰੇ ਇਕੱਠੇ ਹੋਵੋ, ਅਸੀਂ ਤਾਂ ਉਹਦੇ ਤੇ ਫੁੱਲ ਚੜਾਏ ਸੀਗੇ।
ਜੀ ਜੀ। ਹੂੰ।
ਹੁਣ ਇਹਨਾਂ ਨੇ ਤਾਂ ਕਰ ਲਿਆ, ਇਹਨਾਂ ਦਾ ਨਹੀਂ ਮੰਨੀ, ਤੇ ਹੁਣ ਅਸੀਂ ਬੈਠ ਕੇ ਸਲਾਹ ਕਰਾਂਗੇ, ਜੋ ਸਾਨੂੰ ਕਹਿਣਗੇ ਅਸੀਂ ਉਹ ਮੰਨ ਲਾਂਗੇ।
ਰਖੜਾ ਸਾਹਿਬ, ਇੱਕ ਹੋਰ ਹੈ ਵੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ ਹੁਣ ਦੁਬਾਰਾ ਫਿਰ ਕਹਿ ਰਹੇ ਨੇ ਉਹਨਾਂ ਦੇ ਸਾਥੀ ਵੀ ਜੇਕਰ ਦੁਬਾਰਾ ਫਿਰ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਨਹੀਂ, ਪਰੇਸ਼ਾਨੀ ਤਾਂ ਉਹਨਾਂ ਨੂੰ ਕੋਈ ਨਹੀਂ ਹੈ।
ਜੀ।
ਪਹਿਲਾਂ ਤਾਂ ਜਦੋਂ ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ ਸੀ, ਉਹ ਕਹਿੰਦੇ ਸੀ ਬਡਾਏ ਨੂੰ ਕਿਵੇਂ ਲੈ ਲਈਏ, ਅਸੀਂ ਤਾਂ ਕੱਢਿਆ ਹੋਇਆ ਪਾਰਟੀ ਚੋਂ।
ਜੀ।
ਉਹ ਮਿਹਨਤ ਕਰੇ, ਐਪਲੀਕੇਸ਼ਨ ਦੇਵੇ, ਅਸੀਂ ਫੇਰ ਕਰਾਂਗੇ।
ਹੂੰ
ਹੁਣ ਸਾਨੂੰ ਕਿਵੇਂ ਲੈ ਲੈਣਗੇ? ਨਾ ਅਸੀਂ ਜਾਣਾ ਹੈ।
ਜੀ।
ਸਾਡਾ ਦਿਲ ਹੈ ਕਿ ਵੀ ਅਸੀਂ, ਕਿਉਂਕਿ ਜੋ ਉਹਨਾਂ ਨੇ ਬਲੰਡਰਸ ਕੀਤੀਆਂ, ਜਿਹੜੀਆਂ ਗਲਤੀਆਂ ਕੀਤੀਆਂ, ਅਸੀਂ ਸੋਚ ਵੀ ਨਹੀਂ ਸਕਦੇ ਸੀ ਜਾਣ।
ਚਲੋ
ਓਕੇ, ਚੰਦੂ ਸਾਹਿਬ, ਲਾਸਟ ਸਵਾਲ ਹੈ ਰਖੜਾ ਸਾਹਿਬ, ਜਿਸ ਤਰ੍ਹਾਂ ਚੰਦੂਮਾਜਰਾ ਸਾਹਿਬ ਨੇ ਕਿਹਾ ਕਿ ਨਵੀਂ ਜਿਹੜੀ ਪਾਰਟੀ ਆ ਬਣਾਈ ਜਾਵੇਗੀ, ਇੱਕ ਨਿੱਜੀ ਚੈਨਲ ਤੇ ਉਹਨਾਂ ਨੇ ਇੰਟਰਵਿਊ ਵੀ ਦਿੱਤੀ ਹੈ, ਕਿ ਲੱਗਦਾ ਵੀ ਹੁਣ ਨਿੱਜੀ ਜਿਹੜੀ ਆਪਾਂ ਕਹਿ ਸਕਦੇ ਹਾਂ ਨਵੀਂ ਪਾਰਟੀ ਜਿਹੜੀ ਬਣਨ ਲਈ ਤਿਆਰ ਹੈ?
ਦੇਖੋ, ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ ਵੀ ਸਾਰੇ ਬੈਠਾਂਗੇ, ਸਾਰੇ ਸਲਾਹ ਕਰਾਂਗੇ, ਜੋ ਸਲਾਹ ਦੇ ਵਿੱਚ ਹੋਊਗਾ, ਨਿਕਲ ਕੇ ਆਊਗਾ, ਉਹ ਅਸੀਂ ਫੈਸਲਾ ਕਰ ਲਾਂਗੇ।
ਚਲੋ ਰਖੜਾ ਸਾਹਿਬ, ਕੋਈ ਵਾਪਸੀ ਦੀ ਕੋਈ ਸੰਭਾਵਨਾ ਨਹੀਂ?
ਨਾ, ਕੋਈ ਪ੍ਰੋਬਲਮ ਨਹੀਂ।
ਚਲੋ ਧੰਨਵਾਦ ਰਖੜਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਦੇਖੋ, ਆਪਾਂ ਸੁਰਜੀਤ ਸਿੰਘ ਰਖੜਾ ਨਾਲ ਵੀ ਗੱਲਬਾਤ ਕੀਤੀ ਹੈ। ਉਹ ਤਾਂ ਦੇਖੋ ਆਪਾਂ ਨੂੰ ਪਹਿਲਾਂ ਪਤਾ ਹੀ ਸੀਗਾ ਕਿ ਵਿਰੋਧੀ ਧਿਰ ਹੈ ਜਿਹੜੀ, ਵਿਰੋਧੀ ਧਿਰ ਤਾਂ ਕਦੇ ਐਕਸੈਪਟ ਕਰੇਗੀ ਨਹੀਂ।
ਬਿਲਕੁਲ ਬਿਲਕੁਲ।
ਵਿਰੋਧੀ ਧਿਰ ਕੋਈ ਵੀ ਹੋਵੇ, ਚਾਹੇ ਉਹ ਪੰਜ ਮੈਂਬਰੀ ਕਮੇਟੀ ਵਾਲੀ ਹੋਵੇ, ਸੁਧਾਰ ਲਹਿਰ ਹੋਵੇ, ਤੇ ਚਾਹੇ ਉਹਦੇ 'ਚ ਜਿਹੜਾ ਦੂਜੀ ਧਿਰ ਹੈ ਨੇ ਅਕਾਲੀ, ਜਿਹੜਾ ਹੋਰ ਧਿਰਾਂ ਨੇ ਜਿਹੜੀਆਂ ਪੰਥਕ ਧਿਰਾਂ, ਉਹ ਕੋਈ ਵੀ ਐਕਸੈਪਟ ਤਾਂ ਕਰੇਗਾ ਨਹੀਂਗਾ। ਉਹ ਤਾਂ ਇਹ ਵੀ ਕਹਿ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜੇ ਉਹਦੇ ਨਾਲ ਹੁਣ ਕੋਈ ਵਿਅਕਤੀ ਕੋਈ ਜਾਏਗਾ ਹੀ ਨਹੀਂ, ਕੋਈ ਮੈਂਬਰਸ਼ਿਪ ਵੀ ਨਹੀਂ ਹੋਏਗੀ।
ਇੱਕ ਹੋਰ ਵੀ ਅਰਮਾਨ ਜੀ, ਹੋਰ ਵੀ ਹੈ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਕਿਹਾ, ਕਹਿੰਦੇ ਜਿਹੜੀ ਇਹ ਭਰਤੀ ਹੋਈ ਹੈ ਜਾਂ ਪ੍ਰਧਾਨ ਲਗਾਇਆ ਗਿਆ, ਇਹ ਭਗੌੜਾ ਭਰਤੀ ਹੈ, ਕਹਿੰਦਾ ਇਹਨੂੰ ਕੋਈ ਮੰਨਿਆ ਨਾ ਜਾਵੇ। ਇਸ ਤਰ੍ਹਾਂ ਜਿਹੜਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਜਿਹੜੀ ਹੈ ਵੀਡੀਓ ਵੀ ਜਿਹੜਾ ਪਾਈ ਹੈ, ਉਹਦੇ ਵਿੱਚ ਜ਼ਿਕਰ ਵੀ ਕੀਤਾ ਵੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਏ ਉਹਨਾਂ ਨੂੰ ਅਭੀ ਉਹਨਾਂ ਨੂੰ ਪ੍ਰਧਾਨ ਲਗਾ ਦਿੱਤਾ ਗਿਆ।
ਉਹ ਵੀ ਆਪਾਂ ਇੱਕ ਵਾਰ ਦਰਸ਼ਨ, ਹਾਂ।
ਇਸ ਤਰ੍ਹਾਂ ਗੱਲਾਂ ਬਾਤਾਂ ਬੜੀਆਂ ਕੀਤੀਆਂ ਨੇ। ਆਪਾਂ ਉਹ ਵੀ ਸੁਣਾ ਦਈਏ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ, ਸਾਬਕਾ ਜਥੇਦਾਰ ਨੇ, ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਥੋੜ੍ਹੀ ਜਿਹੀ ਝਲਕ ਆਪਾਂ ਦਿਖਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ, ਬਲਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਔਰ ਉਹ ਵੀ ਗੈਰ ਲੋਕਤਾਂਤਰਿਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ, ਉਹ ਅੱਜ ਦੀ ਇਸ ਮੌਜੂਦਾ ਲੀਡਰਸ਼ਿਪ ਨੇ ਕੀਤੀ ਹੈ। 15 ਸਾਲ ਥੋੜਾ ਸਮਾਂ ਨਹੀਂ ਹੁੰਦਾ, ਲੰਬਾ ਸਮਾਂ ਹੁੰਦਾ ਹੈ। ਇੱਕ ਬੱਚਾ ਜਵਾਨ ਹੋ ਜਾਂਦਾ 15 ਸਾਲਾਂ ਦੇ ਵਿੱਚ। 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਬੀਜੇਪੀ ਦੇ ਨਾਲ ਭਾਈਵਾਲੀ ਰਹੀ ਹੈ। ਔਰ 1997 ਦੇ ਵਿੱਚ ਜਦੋਂ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ ਤੇ ਉਦੋਂ ਉਹਨਾਂ ਨੇ ਆਪਣੇ ਪਿੰਡਾਂ ਦੇ ਉੱਤੇ ਤਸ਼ੱਦਦ ਸਹਿਆ ਸੀ, ਜੋ ਉਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਕੀਤਾ ਸੀ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨਾਂ ਦੇ ਕਤਲ ਕੀਤੇ ਗਏ ਸਨ, ਬਜ਼ੁਰਗਾਂ ਦੀਆਂ ਥਾਣਿਆਂ ਦੇ ਵਿੱਚ ਦਾੜ੍ਹੀਆਂ ਪੁੱਟੀਆਂ ਗਈਆਂ ਸਨ, ਇਸਤਰੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ ਸਨ ਤੇ ਪੰਜਾਬ ਦੇ ਲੋਕਾਂ ਨੇ ਇੱਕ ਉਮੀਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ 1997 ਦੇ ਵਿੱਚ ਤੇ ਫਿਰ 15 ਸਾਲ ਸਰਕਾਰ ਰਹੀ। ਤੇ ਕੀ ਕੀਤਾ ਇਸ ਸਰਕਾਰ ਨੇ? ਸ਼੍ਰੋਮਣੀ ਅਕਾਲੀ ਦਲ ਫੈਡਰਲ ਢਾਂਚੇ ਦਾ ਮੁਦਈ ਸੀ, ਕਿ ਫੈਡਰਲ ਢਾਂਚੇ ਦੇ ਹੱਕ ਦੇ ਵਿੱਚ ਇਹਨਾਂ ਨੇ ਆਵਾਜ਼ ਉਠਾਈ? ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਕਿ ਚੰਡੀਗੜ੍ਹ ਰਾਜਧਾਨੀ ਪ੍ਰਾਪਤ ਕਰਨ ਵਾਸਤੇ ਇਹਨਾਂ ਨੇ ਆਵਾਜ਼ ਉਠਾਈ? ਪੰਜਾਬ ਦੇ ਪਾਣੀਆਂ ਦਾ ਮਸਲਾ ਸਭ ਤੋਂ ਅਹਿਮ ਮਸਲਾ ਸੀ, ਕਿ ਇਹਨਾਂ ਨੇ ਬੀਜੇਪੀ ਦੇ ਨਾਲ ਭਾਈਵਾਲ ਹੁੰਦਿਆਂ ਪਾਣੀਆਂ ਦਾ ਮਸਲਾ ਬੀਜੇਪੀ ਕੋਲ ਚੁੱਕਿਆ? ਕੀ ਇਹਨਾਂ ਨੇ ਜਿਹੜਾ 1 ਲੱਖ ਤੋਂ ਵੱਧ ਸਾਡਾ ਨੌਜਵਾਨ ਜਿਹੜਾ ਸੀ ਪਿਛਲੇ 15 ਸਾਲਾਂ ਦੌਰਾਨ ਸ਼ਹੀਦ ਕੀਤਾ ਗਿਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਯਤਨ ਕੀਤਾ? ਉਹਨਾਂ ਦੀਆਂ ਲਾਸ਼ਾਂ ਦੇ ਸਿਰ ਦੇ ਉੱਤੇ ਸਰਕਾਰਾਂ ਬਣਾਈਆਂ, ਲੇਕਿਨ ਜਦੋਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਵਾਰੀ ਆਈ ਤੇ ਇਨਸਾਫ ਤਾਂ ਕੀ ਦਿਵਾਉਣਾ ਸੀ, ਸਗੋਂ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਦਾ ਕੋਹ ਕੋਹ ਕੇ ਕਤਲੇਆਮ ਕੀਤਾ ਸੀ।
ਜਾਂ ਤਾਂ ਇਹ ਪੰਜਾਬ ਦੇ ਲੋਕਾਂ ਨੂੰ ਬੁੱਧੂ ਸਮਝਦੇ ਆ ਜਾਂ ਇਹ ਖੁਦ ਬੁੱਧੂ ਹੈ। ਪਰ ਮੈਂ ਇੱਕ ਗੱਲ ਕਹਿ ਦਿਆਂ ਕਿ ਹੁਣ ਪੰਜਾਬ ਦੇ ਲੋਕ ਜਾਗ ਪਏ ਆ, ਹੁਣ ਉਹ ਝਾਂਸੇ ਦੇ ਵਿੱਚ ਆਉਣ ਵਾਲੇ ਨਹੀਂ ਹੈ। ਜੇ 15 ਸਾਲ ਸਰਕਾਰ ਦੇ ਵਿੱਚ ਰਹਿੰਦੇ ਆ ਔਰ ਬੀਜੇਪੀ ਦੇ ਨਾਲ ਗੂੜ੍ਹੀ ਯਾਰੀ ਰਹਿੰਦੇ ਆ, ਤੁਸੀਂ ਪੰਜਾਬ ਲਈ, ਸਿੱਖਾਂ ਲਈ ਕੁਝ ਨਹੀਂ ਕੀਤਾ, ਤੇ ਤੁਸੀਂ ਹੁਣ ਕਰੋਗੇ ਇਹਦੀ ਵੀ ਕੋਈ ਗਰੰਟੀ ਨਹੀਂ ਹੈ। ਇਸ ਕਰਕੇ ਅੱਜ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਹੋਈ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਆਦੇਸ਼ ਕੀਤਾ ਸੀ ਕਿ ਜਥੇਦਾਰ ਦੇ ਸੇਵਾ ਨਿਯਮ ਬਣਨੇ ਚਾਹੀਦੇ ਨੇ। 2008 ਦੇ ਵਿੱਚ ਇਹਨਾਂ ਨੇ ਬਣਾਏ। ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਚੈਨਲ ਹੋਣੇ ਚਾਹੀਦੇ ਨੇ। ਕੀ ਇਹਨਾਂ ਨੇ ਚੈਨਲ ਖੋਲ੍ਹਣ ਵਾਸਤੇ ਹਾਮੀਆਂ ਭਰੀਆਂ? ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ। 7 ਮੈਂਬਰੀ ਕਮੇਟੀ ਦਾ ਗਠਨ ਹੋਇਆ। ਕੀ ਉਹਨਾਂ ਨੇ ਉਸ ਆਦੇਸ਼ ਨੂੰ ਮੰਨਿਆ? ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਆ ਔਰ ਪੰਜਾਬ ਦੇ ਲੋਕ ਔਰ ਨਾ ਦੁਨੀਆ ਭਰ ਦੇ ਸਿੱਖ ਇਹਨਾਂ ਨੂੰ ਮੂੰਹ ਲਾਉਣਗੇ ਤੇ ਨਾ ਇਹਨਾਂ ਨੂੰ ਮੂੰਹ ਜਿਹੜਾ ਹੈ ਉਹ ਲਾਉਣਾ ਇਹਨਾਂ ਨੇ ਸ਼ੁਰੂ ਕੀਤਾ। ਜਦੋਂ ਤੋਂ 2015 ਦੇ ਵਿੱਚ ਇਹਨਾਂ ਨੇ ਸਿੱਖ ਪਰੰਪਰਾਵਾਂ ਦਾ ਘਾਣ ਕਰਨਾ ਪ੍ਰਾਰੰਭ ਕੀਤਾ, ਉਦੋਂ ਤੋਂ ਸਿੱਖਾਂ ਨੇ ਮੁੱਖ ਮੋੜਿਆ ਤੇ ਹੁਣ ਦੁਬਾਰਾ ਇਹਨਾਂ ਵੱਲ ਸਿੱਖ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਮੂੰਹ ਕਰਨਗੇ, ਚਾਹੇ ਇਹ ਕਿੰਨੇ ਮਰਜ਼ੀ ਦੁੱਧ ਧੋਤੇ ਬਣ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਆਉਣ ਦਾ ਜਿਹੜਾ ਦਾਅਵਾ ਕਰਨ, ਪਰ ਪਿਛਲਾ 15 ਸਾਲਾਂ ਦੌਰਾਨ ਇਹਨਾਂ ਦੀਆਂ ਕਾਰਗੁਜ਼ਾਰੀਆਂ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ, ਹੁਣ ਇਹ ਕਾਮਯਾਬ ਹੋਣ ਵਾਲੇ ਨਹੀਂ ਹੈ। ਇਸ ਕਰਕੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਉੱਠੋ, ਜਾਗੋ। ਇਹ ਲੋਕ ਬੇਵਕੂਫ ਬਣਾਉਣ ਵਾਸਤੇ ਫਿਰ ਜਿਹੜਾ ਹੈ ਉਹ ਸਾਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਹੈ ਉਹ ਸਾਡੇ ਵਿੱਚ ਆਉਣ ਵਾਸਤੇ ਤਿਆਰ ਬੈਠੇ ਆ। ਅਸੀਂ ਗੁੰਮਰਾਹ ਨਹੀਂ ਹੋਣਾ ਹੈ, ਅਸੀਂ ਇੱਕ ਹੋਣਾ ਹੈ। ਪੰਥ ਤੇ ਪੰਜਾਬ ਨੂੰ ਅਸੀਂ ਬੁਲੰਦੀਆਂ ਵੱਲ ਲੈ ਕੇ ਜਾਣਾ ਹੈ, ਇਹਦੇ ਵਿੱਚ ਹੀ ਸਾਡੀ ਭਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਗੱਲ ਇਹ ਹੈ ਅਮਰਜੀਤ, ਆਪਾਂ ਸੁਰਜੀਤ ਸਿੰਘ ਰੱਖੜਾ ਵਾਲਾ ਵੀ ਸੁਣਿਆ, ਆਪਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਵੀ ਸੁਣਿਆ। ਇੱਕ ਗੱਲ ਤੁਹਾਡੇ ਯਾਦ, ਮੈਂ ਦੁਬਾਰਾ ਫਿਰ ਦੁਹਰਾ ਦਿੰਦਾ, ਮੈਂ 5-4 ਦਿਨ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਉਹਨਾਂ ਦੇ ਜਿਹੜੇ ਜਥੇਦਾਰ, ਉਦੋਂ ਉਹਨਾਂ ਨੇ ਪਗੜੀ ਦੇ ਜਿਹੜੀ ਆਪਣੀ ਰਸਮ ਜਿਹੜੀ ਕੀਤੀ ਸੀ ਕੁਲਦੀਪ ਸਿੰਘ ਗੜਗੱਜ ਨੇ, ਉਸ ਦਿਨ ਬਹੁਤ ਪੰਥਕ ਧਿਰਾਂ ਸੀ, ਸੰਤ ਸਮਾਜ ਸੀ, ਬਾਬਾ ਬਲਵੀਰ ਸਿੰਘ ਖੁਦ ਆਪ ਵੀ ਗਏ ਸੀਗੇ ਤੇ ਟਕਸਾਲ ਤੋਂ ਵੀ ਕਾਫੀ ਜਿਹੜੇ ਸ਼ਖਸੀਅਤਾਂ ਗਈਆਂ ਸੀਗੀਆਂ।
ਕੁਲਦੀਪ ਸਿੰਘ ਗੜਗੱਜ। ਹੂੰ ਹੂੰ ਬਿਲਕੁਲ,
ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਕੁਲਦੀਪ ਸਿੰਘ ਗੜਗੱਜ ਜਿੱਥੇ ਜਿੱਥੇ ਜਾਣ ਉਹਨਾਂ ਦਾ ਵਿਰੋਧ ਕੀਤਾ ਜਾਵੇ।
ਉਹ ਹਾਂ ਹਾਂ ਬਿਲਕੁਲ,
ਠੀਕ ਹੈ, ਇਹ ਗੱਲ ਕਹੀ ਸੀ। ਪਰ ਅੱਜ ਤੱਕ ਤੁਸੀਂ ਮੈਨੂੰ ਇਹ ਦੱਸੋ, ਉਹ ਕਈ ਪਿੰਡ 'ਚ ਵੀ ਜਾਏ, ਕਈ ਸ਼ਹਿਰਾਂ ਦੇ ਜਗ੍ਹਾ ਜਾਏ, ਕਈ ਪ੍ਰੋਗਰਾਮਾਂ 'ਚ ਵੀ ਜਾਏ।
ਹਾਂ ਬਿਲਕੁਲ। ਇੱਕ ਰਬਾਣਾ ਜੀ ਹੋਰ, ਇੱਕ ਰਬਾਣਾ ਜੀ ਹੋਰ ਹੀ ਸਮਾਣੇ ਦੇ ਵਿੱਚ ਇੰਨਾ ਵੱਡਾ ਧਰਨਾ ਲੱਗਿਆ ਬੇਅਦਬੀਆਂ ਦੇ ਇਸ਼ੂ ਨੂੰ ਲੈ ਕੇ, ਉੱਥੇ ਵੀ ਜਿਹੜੇ ਨੇ ਗਰਮ ਖਿਆਲੀ ਦਲ ਦੇ ਲੋਕ ਵੀ ਉੱਥੇ ਪਹੁੰਚ ਰਹੇ ਨੇ, ਪਰ ਉੱਥੇ ਵੀ ਨਹੀਂ ਵਿਰੋਧ ਹੋਇਆ।
ਹਾਂ,
ਤੁਸੀਂ ਦੇਖੋ।
ਮੈਂ ਉਹੀ ਤੁਹਾਨੂੰ ਜਿਹੜੀ ਯਾਦ ਕਰਾ ਰਿਹਾ ਕਿ ਕਹਿਣਾ ਬੜਾ ਸੌਖਾ ਹੁੰਦਾ, ਬਿਆਨ ਦੇਣਾ ਬਹੁਤ ਸੌਖਾ ਹੁੰਦਾ ਕਿ ਇਹਦਾ ਵਿਰੋਧ ਕਰੋ।
ਹਾਂ ਬਿਲਕੁਲ।
ਜਾਂ ਮੈਂ ਇਕੱਲਾ ਜੱਸ ਸਿੰਘ ਸਾਹਿਬਾਨ ਦੀ ਗੱਲ ਨਹੀਂ ਕਰ ਰਿਹਾ, ਜਾਂ ਜਿੰਨੇ ਵੀ ਸਿੰਘ ਸਾਹਿਬਾਨ ਹੁਣ ਤੱਕ ਹੈ, ਚਾਹੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੈ, ਜਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਜੀ ਹੋਏ ਨੇ, ਗਿਆਨੀ ਰਘਵੀਰ ਸਿੰਘ ਜੀ ਆਏ ਨੇ, ਮਤਲਬ ਸਿੰਘ ਸਾਹਿਬ ਜਿੰਨੇ ਵੀ ਹੋਏ ਆ, ਮੈਂ ਸਾਰੀ ਉਹਨਾਂ ਦੀ ਗੱਲ ਪਰਸਨਲ ਨਹੀਂ ਕਰ ਰਿਹਾ।
ਹੂੰ ਹੂੰ
ਮੈਂ ਵੈਸੇ ਇੱਕ ਅੰਦਾਜ਼ਨ ਤੁਹਾਨੂੰ ਗੱਲ ਦੱਸ ਰਿਹਾ ਕਿ ਜਿਵੇਂ ਹੁਣ ਤੁਸੀਂ ਕਿਹਾ ਕਿ ਦੂਜੀਆਂ ਧਿਰਾਂ ਵੀ ਕਹਿ ਰਹੇ ਸੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਦਾ ਉੱਥੇ ਪ੍ਰੋਗਰਾਮ ਹੋਏਗਾ ਤੇ ਅਸੀਂ ਵਿਰੋਧ ਕਰਾਂਗੇ।
ਨਾ ਵਿਰੋਧ ਕਰਾਂਗੇ ਬਿਲਕੁਲ।
ਠੀਕ ਹੈ, ਇਹਨਾਂ ਚੀਜ਼ਾਂ ਨੂੰ ਕਹਿਣਾ ਜਾਂ ਬਿਆਨਬਾਜ਼ੀ ਕਰਨੀ ਜਾਂ ਲੋਕਾਂ ਦੇ ਸਾਹਮਣੇ ਗੱਲ ਰੱਖਣੀ, ਪਰ ਜਦੋਂ ਹਕੀਕਤ ਦੇ ਵਿੱਚ ਆਪਾਂ ਇਹ ਗੱਲ ਕਰਦੇ ਹਾਂ ਨਾ, ਤਾਂ ਉਸ ਚੀਜ਼ ਲਈ ਬਹੁਤ ਜ਼ਿਆਦਾ ਔਖਾ ਹੁੰਦਾ ਹੈ ਕਿ ਲੋਕਾਂ ਨੂੰ ਇਕੱਠੇ ਕਰਕੇ ਲੈ ਕੇ ਜਾਣਾ, ਵਿਰੋਧ ਕਰਨਾ ਇਕੱਠੇ ਹੋ ਕੇ ਉੱਥੇ ਜਾ ਕੇ, ਫਿਰ ਕਿਸੇ ਦਾ ਆਹਮੋ ਸਾਹਮਣੇ ਟਕਰਾਅ ਕਰਨਾ ਹੈ।
ਦਾ ਬਿਲਕੁਲ ਬਿਲਕੁਲ
ਠੀਕ ਹੈ, ਕਿਉਂ ਉਹ ਸਥਿਤੀ ਇੱਕ ਟਕਰਾਅ ਦੀ ਹੁੰਦੀ ਹੈ।
ਟਕਰਾ ਦਿੰਦੇ
ਜਦੋਂ ਇੱਕ ਪ੍ਰੋਗਰਾਮ ਚੱਲ ਰਿਹਾ ਤੇ ਅਸੀਂ ਬਾਹਰ ਉਹਦਾ ਵਿਰੋਧ ਕਰ ਰਹੇ ਹਾਂ, ਤਾਂ ਉਹ ਇੱਕ ਆਹਮੋ ਸਾਹਮਣੇ ਟਕਰਾਅ ਹੋ ਗਿਆ।
ਤਾਂ
ਤਾਂ ਉੱਥੇ ਫਿਰ ਇਹ ਵੀ ਹੁੰਦਾ ਕਿ ਭਰਾ ਮਾਰੂ ਜੰਗ ਹੋ ਗਈ, ਸਿੱਖ ਸਿੱਖ ਨਾਲ ਲੜ ਰਿਹਾ, ਸਿੱਖ ਸਿੱਖ ਦਾ ਵਿਰੋਧ ਕਰ ਰਿਹਾ।
ਲੜ ਲੜ ਗਿਆ।
ਫਿਰ ਇਹ ਵੀ ਕਈ ਜਿਹੜੀਆਂ ਪੰਥਕ ਧਿਰਾਂ ਨੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿਹੜੇ ਸਿੱਖ ਨੇ, ਜਿਹੜੇ ਸ਼ਖਸੀਅਤਾਂ ਨੇ, ਆਮ ਸਿੱਖ ਨੇ, ਤਾਂ ਉਹਨਾਂ ਦੇ ਦਿਲਾਂ 'ਚ ਵੀ ਇਹ ਗੱਲ ਜਾਂਦੀ ਹੈ ਵੀ ਕੋਈ ਕਹਿੰਦਾ ਕੁਰਸੀ ਪਿੱਛੇ ਲੜ ਰਿਹਾ, ਕੋਈ ਕਹਿੰਦਾ ਪ੍ਰਧਾਨਗੀ ਪਿੱਛੇ ਲੜ ਰਿਹਾ।
ਇੱਕ ਰਬਾਣਾ ਜੀ ਹੋਰ ਹੈ, ਚਲੋ ਚਲੋ
ਇਹ 'ਚ
ਇਹ ਵੀ ਇੱਕ ਤੁਸੀਂ ਕਿਹਾ ਵੀ ਚਲੋ ਜਦੋਂ ਆਹਮਣੇ ਸਾਹਮਣੇ ਹੁੰਦੇ ਆ, ਟਕਰਾਅਬਾਜ਼ੀ ਦੀ ਜਿਹੜੀ ਸਥਿਤੀ ਆ ਉਹ ਪੈਦਾ ਹੋ ਜਾਂਦੀ ਹੈ। ਹੁਣ ਆਪਾਂ ਥੋੜ੍ਹਾ ਜਾਂਦੇ ਹਾਂ ਜਿਹੜੇ ਹੁਣ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ, ਜਿਹਦੇ ਵਿੱਚੋਂ ਪ੍ਰੈਸ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸੁਰਜੀਤ ਸਿੰਘ ਰੱਖੜ ਨੇ।
ਚਲੋ ਮੈਂ ਅਮਰਜੀਤ ਸਰ ਇੱਕ ਵਾਰ ਮੈਂ ਤੁਹਾਨੂੰ ਹੋਰ ਉਹਨਾਂ ਰਿਐਕਸ਼ਨ ਉਹਨਾਂ ਦਾ ਵੀ ਆਇਆ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ ਹਰਜੀਤ ਸਿੰਘ ਗਰੇਵਾਲ, ਉਹਨਾਂ ਦਾ ਵੀ ਇੱਕ ਰਿਐਕਸ਼ਨ ਆਇਆ।
ਅੱਛਾ ਠੀਕ ਹੈ।
ਉਹਨਾਂ ਨੇ ਵੀ ਸੁਖਬੀਰ ਸਿੰਘ ਬਾਦਲ ਨੂੰ, ਦਰਸ਼ਕਾਂ ਨੂੰ ਆਪਾਂ ਆਪ ਹੀ ਸੁਣਾ ਦਈਏ ਕਿ ਉਹ ਕਹਿੰਦੇ ਕੀ ਨੇ। ਹਰਜੀਤ ਸਿੰਘ ਗਰੇਵਾਲ।
ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਨਵਾਂ ਪ੍ਰਧਾਨ ਚੁਣ ਲਿਆ, ਪਰ ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਅੰਦਰੂਨੀ ਮਾਮਲਿਆਂ 'ਚ ਕੋਈ ਦਖਲ ਨਹੀਂ ਦੇਣਾ ਹੁੰਦਾ। ਇਹ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਦਲ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਚੱਲੇ, ਤਰੱਕੀ ਕਰੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਹੀ ਅਸਤੀਫਾ ਦਿੱਤਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੀ ਪ੍ਰਧਾਨ ਬਣਾਤਾ, ਤਾਂ ਇਹ ਇੱਕ ਪਰਿਵਾਰਕ ਦਲ ਬਣ ਗਿਆ, ਚੰਦ ਲੋਕਾਂ ਦਾ ਦਲ ਆ। ਤੇ ਉਸ 'ਚ ਜੋ ਇਹ ਕਰ ਰਹੇ ਆ, ਇਹ ਦੁਨੀਆ ਵੀ ਸਮਝਦੀ ਆ। ਤੇ ਅਕਾਲੀ ਦਲ ਦਾ ਪਹਿਲਾਂ ਵਾਲਾ ਜਿਸ ਤਰ੍ਹਾਂ ਦਾ ਵਿਵਹਾਰ ਸੀ, ਉਹ ਨਹੀਂ ਰਹਿ ਸਕਦਾ।
ਇਸ ਕਰਕੇ ਇਹਨਾਂ ਨੇ ਦੇਖਣਾ, ਪਰ ਬੜੀ ਮੰਦਭਾਗੀ ਗੱਲ ਹੈ ਪੰਜਾਬ ਦੇ ਲਈ ਵੀ ਔਰ ਸ਼੍ਰੋਮਣੀ ਅਕਾਲੀ ਦਲ ਜਿਹਦਾ 100 ਵਰਿਆਂ ਤੋਂ ਵੱਧ ਦਾ ਇਤਿਹਾਸ ਆ ਉਹਦੇ ਲਈ ਵੀ, ਜਿਸ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ। ਔਰ ਇੱਕ ਪਰਿਵਾਰਿਕ ਦਲ ਨਹੀਂ ਬਣਨਾ ਚਾਹੀਦਾ ਸੀ, ਮੈਂ ਤਾਂ ਇਹਦੇ ਲਈ ਇਹੀ ਕਹਿ ਸਕਦਾ। ਔਰ ਬਾਕੀ ਤਾਂ ਅਸੀਂ ਕੋਈ ਐਸੀ ਟਿੱਪਣੀ ਵੀ ਨਹੀਂ ਕਰਨਾ ਚਾਹੁੰਦੇ। ਔਰ ਇਹਦਾ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਬਹੁਤ ਬੜਾ ਭੁਗਤਾਨ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਕਰਨਾ ਪੈਣਾ।
ਦੇਖੋ, ਹਰਜੀਤ ਸਿੰਘ ਗਰੇਵਾਲ ਨੇ ਬਿਲਕੁਲ ਇਹ ਗੱਲ ਕਲੀਅਰ ਕਹਿਤੀ ਕਿ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਹਟਾਤਾ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਲੈ ਲਿਆ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ, ਹਨਾ।
ਉਹ
ਤੇ ਇਹ ਚਲੋ ਇਹ ਵਿਰੋਧੀ ਧਿਰਾਂ ਦਾ ਰਿਐਕਸ਼ਨ ਹੈ। ਮੈਂ ਪਹਿਲਾਂ ਵੀ ਗੱਲ ਜਿਵੇਂ ਕੀਤੀ ਹੈ ਕਿ ਵਿਰੋਧੀ ਧਿਰਾਂ ਦਾ ਰਿਐਕਸ਼ਨ ਹੈ ਜਿਹੜਾ ਉਹ ਲਗਾਤਾਰ ਜਿਹੜਾ ਹਾਂ ਉਹ ਚੀਜ਼ ਜਿਹੜੀ ਹੈਗੀ ਆ ਸਾਰਿਆਂ ਦਾ ਸੁਣਿਆ।
ਆਪ ਦਿੱਤਾ, ਆਪ ਹੀ ਅਸਤੀਫਾ ਲੈ ਲਿਆ। ਬਿਲਕੁਲ ਰੋਮਾਣਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਬੀਜੇਪੀ ਦੇ ਜਿਹੜੇ ਆਗੂ ਸਾਹਿਬਾਨ ਨੇ, ਉਹਨਾਂ ਨੇ ਵੀ ਜਿਹੜਾ ਆਪਣਾ ਜਿਹੜਾ ਪ੍ਰਤੀਕਰਮ ਦਿੱਤੀ ਹੈ, ਕੀ ਨਾਮ, ਉਹਨਾਂ ਨੇ ਆਪਣੇ ਬਿਆਨ ਦਿੱਤੇ ਨੇ, ਕਿਉਂਕਿ ਚਲੋ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ।
ਹੂੰ
ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਤੇ ਆਉਂਦੇ ਹਾਂ। ਕੀ ਲੱਗਦਾ ਜਿਹੜਾ ਬਾਗੀ ਧੜਾ ਹੈ ਹੁਣ ਇੱਕ ਸਾਈਡ ਤੇ ਹੋ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਲੱਗ ਚੁੱਕੇ ਨੇ, ਹੁਣ ਆਪਣਾ ਕੰਮਕਾਰ ਕਰਨਗੇ, ਹੁਣ ਉਹਨਾਂ ਨੂੰ ਬਾਗੀਆਂ ਦੀ ਕੋਈ ਪਰਵਾਹ ਨਹੀਂ ਹੈ।
ਹੂੰ
ਕੋਈ ਦੇਖਿਆ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਹੈ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਮੁੜ ਦੁਬਾਰਾ ਪ੍ਰਧਾਨ ਲੱਗ ਗਏ।
ਹੂੰ
ਹੁਣ ਬਾਗੀ ਕਿੱਥੇ ਜਾਣਗੇ? ਕੀ ਸਥਿਤੀ ਹੋਵੇਗੀ ਕਿ ਨਵੀਂ ਪਾਰਟੀ ਬਣਾਉਣਗੇ ਜਾਂ ਫਿਰ ਦੁਬਾਰਾ ਇਸ ਤੇ ਮਰਜ ਹੋਣਗੇ?
ਨਹੀਂ, ਦੇਖੋ ਗੱਲ ਇਹ ਹੈ, ਸੁਖਬੀਰ ਸਿੰਘ ਬਾਦਲ, ਇੱਕ ਗੱਲ ਤਾਂ ਕਲੀਅਰ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਬੜੇ ਧਾਕੜ ਤੇ ਨਿਧੜਕ ਆਗੂ ਨੇ, ਠੀਕ ਹੈ।
ਹਾਂ ਬਿਲਕੁਲ।
ਸਿੰਘ ਸਾਹਿਬ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਲਾਇਆ ਤਾਂ ਸਵੇਰੇ 2:30 ਵਜੇ 3 ਵਜੇ ਟਾਈਮ ਤਾਂ ਕੋਈ 2:30 ਕੋਈ 2:45 3 ਕਹਿ ਰਿਹਾ, ਤਾਂ ਇੰਨੀ ਜਲਦਬਾਜ਼ੀ ਦੇ ਵਿੱਚ ਔਰ ਤੜਕਸਾਰ ਜਿਹੜਾ ਉਹਨਾਂ ਨੇ ਜਿਹੜਾ ਉਹਨਾਂ ਸੇਵਾ ਸੰਭਾਲਣਾ, ਤੇ ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੀ ਕਰ ਸਕਦੇ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਅੱਜ ਤੱਕ ਕਦੇ ਹੋਇਆ ਨਹੀਂਗਾ, ਇਹ ਪਹਿਲੀ ਵਾਰੀ ਹੋਇਆ। ਔਰ ਦੂਜੀ ਗੱਲ, ਅਕਾਲੀ ਦਲ ਦਾ ਇੰਨਾ ਗ੍ਰਾਫ ਨੀਚੇ ਜਾਣ ਤੋਂ ਬਾਅਦ ਵੀ ਦੁਬਾਰਾ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਤੇ ਇੰਨਾ ਵੱਡਾ ਇਕੱਠ ਕਰਨਾ ਪ੍ਰਧਾਨ ਦੇ, ਉਸ ਤੋਂ ਬਾਅਦ ਬਾਕੀ ਹੁਣ ਕੱਲ੍ਹ ਪਤਾ ਲੱਗ ਜਾਏਗਾ।
ਹੂੰ ਹਾਂ ਬਿਲਕੁਲ।
ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ ਸ਼੍ਰੋਮਣੀ ਅਕਾਲੀ ਦਲ ਆ, ਉਹਨਾਂ ਦੀ ਇੱਕ ਵੱਡੀ ਸਿਆਸੀ ਰੈਲੀ ਆ ਇਹ ਦਮਦਮਾ ਸਾਹਿਬ ਜਿਹੜਾ ਸਾਬੋ ਕੀ ਤਲਵੰਡੀ, ਹੁਣ ਉੱਥੇ ਵੀ ਕੱਲ੍ਹ ਪਤਾ ਲੱਗ ਜਾਏਗਾ ਕਿ ਕਿੰਨਾ ਇਕੱਠ ਹੁੰਦਾ।
ਹਾਂ ਬਿਲਕੁਲ, ਉਹਦੇ ਵਿੱਚ ਬਿਲਕੁਲ ਜੀ। ਹਾਂ
ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਦੂਜਾ ਧੜਾ ਹੈ, ਠੀਕ ਹੈ ਕਿ ਉਹਦੇ 'ਚ ਆਗੂ ਬਹੁਤ ਨੇ, ਆਮ ਲੋਕ ਨੇ, ਜਾਂ ਜਿਹੜੇ ਇਹ ਚਾਹੁੰਦੇ ਨੇ ਜਾਂ ਜਿਹੜੇ ਆਪਣੇ ਆਪ ਨੂੰ ਇਹ ਚੀਜ਼ ਪ੍ਰੋਜੈਕਟ ਕਰ ਰਹੇ ਆ ਕਿ ਅਸੀਂ ਅਮਨ ਪਸੰਦ ਹੈ ਜਾਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ, ਸੁਖਬੀਰ ਸਿੰਘ ਬਾਦਲ ਨੇ ਨਹੀਂ ਮੰਨਿਆ, ਉਹ ਗੱਲ ਠੀਕ ਹੈ। ਪਰ ਗੱਲ ਉਦੋਂ ਆਉਂਦੀ ਹੈ ਕਿ ਜਦੋਂ ਅਸੀਂ ਲੋਕਾਂ 'ਚ ਜਾਂਦੇ ਹਾਂ, ਲੋਕ ਸਾਡੇ ਨਾਲ ਕਿੰਨੇ ਆ।
ਹਾਂ ਲੋਕਾਂ ਹੂੰ
ਜਾਂ ਅੱਗੇ ਐਸਜੀਪੀਸੀ ਦੀਆਂ ਵੋਟਾਂ ਆ ਜਾਣਗੀਆਂ, ਐਸਜੀਪੀਸੀ ਦਾ ਇਲੈਕਸ਼ਨ ਆ ਜਾਏਗਾ, ਉਦੋਂ ਪਤਾ ਲੱਗ ਜਾਏਗਾ ਜੇਕਰ ਦੋਨੋਂ ਧੜੇ ਹੀ ਅਲੱਗ-ਅਲੱਗ ਉਮੀਦਵਾਰ ਖੜ੍ਹੇ ਕਰਨਗੇ। ਉਸ ਤੋਂ ਪਹਿਲਾਂ ਲੁਧਿਆਣਾ ਇਲੈਕਸ਼ਨ ਆ ਰਹੀ ਹੈ, ਤੇ ਕੀ ਬਾਗੀ ਧੜਾ ਲੁਧਿਆਣਾ 'ਚ ਇਲੈਕਸ਼ਨ ਖੜ੍ਹਾ ਕਰੇਗਾ?
ਹਾਂ ਹਾਂ ਬਿਲਕੁਲ।
ਜੇ ਖੜ੍ਹੇਗਾ ਤਾਂ ਉੱਥੋਂ ਪਤਾ ਲੱਗ ਜਾਏਗਾ ਵੀ ਵੋਟ ਕਿਹਦੀ ਕਿੰਨੀ ਆ ਤੇ ਕਿਹਦੀ ਕਿੰਨੀ ਆ।
ਬਿਲਕੁਲ। ਹਾਂ ਵੀ ਹੈ ਤਾਂ ਅਕਾਲੀ ਦਲ ਹੀ ਹੁੰਦਾ ਬਿਲਕੁਲ।
ਹੈ ਤਾਂ ਅਕਾਲੀ ਦਲ ਹੀ ਹੈ। ਤਾਂ ਆਖਰੀ ਗੱਲ ਇਹ ਹੈ ਵੀ ਅਮਰਜੀਤ, ਵੀ ਜਿਹੜੀ ਪਾਰਟੀ ਜਿਹੜਾ ਧੜਾ ਮਰਜ਼ੀ ਹੋਵੇ, ਪਰ ਗੱਲ ਉੱਥੇ ਆ ਕੇ ਖੜਦੀ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ ਤੇ ਤੁਹਾਡੀ, ਜਿਵੇਂ ਹੁਣ ਪੰਜਾਬੀ 'ਚ ਕਿਹਾ ਕਿ ਤੁਹਾਡੀ ਸੰਦੂਕੜੀ ਵਿੱਚ ਵੋਟਾਂ ਕਿੰਨੀਆਂ ਨਿਕਲਦੀਆਂ, ਗੱਲ ਉੱਥੇ ਪਤਾ ਲੱਗਦੀ ਆ ਕਿ ਕਹਿਣਾ ਬੜਾ ਸੌਖਾ ਕਿ ਅਸੀਂ ਪਾਰਟੀ ਬਣਾ ਲਈ, ਅਸੀਂ ਪ੍ਰਧਾਨ ਬਣ ਗਏ, ਉਹਨੂੰ ਪ੍ਰਧਾਨ ਕਿਉਂ ਬਣਾਤਾ, ਇਹਨੂੰ ਪ੍ਰਧਾਨ ਕਿਉਂ ਨਹੀਂ ਬਣਾਇਆ, ਉਹ ਪ੍ਰਧਾਨ ਲਗਾਤਾਰ ਕਿਉਂ ਬਣ ਗਿਆ।
ਤਾਂ ਬਿਲਕੁਲ।
ਇਹ ਇੱਕ ਕਹਿਣਾ ਬੜਾ ਸੌਖਾ, ਜਦੋਂ ਲੋਕਾਂ 'ਚ ਜਾ ਕੇ ਲੋਕਾਂ ਨੂੰ ਨਾਲ ਲਾਉਣਾ ਪੈਂਦਾ, ਉਹ ਉਸ ਚੀਜ਼ ਤੋਂ ਉਦੋਂ ਪਤਾ ਲੱਗਦਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਵਾਸਤੇ ਹੁਣ ਕਿੰਨੀਆਂ ਕੁ ਚੁਣੌਤੀਆਂ ਨੇ, ਕੀ ਆਖਰਕਾਰ ਉਹ ਚੁਣੌਤੀਆਂ ਨੂੰ ਦੂਰ ਕਰ ਸਕਣਗੇ, ਕੀ ਬਾਗੀ ਧੜੇ ਨੂੰ ਇਕੱਠਾ ਕਰ ਸਕਣਗੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਕੱਠ ਹੋਣ ਜਾ ਰਿਹਾ ਹੈ, ਕੀ ਇਹ ਇਕੱਠ ਦੇ ਵਿੱਚ ਕੀ ਵਾਕਈ ਹੋਰ ਲੋਕ ਜਿਹੜੇ ਨੇ ਜੁੜ ਸਕਣਗੇ ਜਾਂ ਅਗਲੀ ਰਣਨੀਤੀ ਕੀ ਹੋਵੇਗੀ, ਅਸੀਂ ਉਹ ਵੀ ਤੁਹਾਨੂੰ ਜਿਹੜਾ ਮੁੜ ਦੁਬਾਰਾ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਉਮੀਦ ਕਰ ਰਹੇ ਹਾਂ ਕਿ ਤੁਹਾਨੂੰ ਜਿਹੜਾ ਇਹ ਪ੍ਰੋਗਰਾਮ ਹੈ ਜੋ ਬਹੁਤ ਜ਼ਿਆਦਾ ਜਿਹੜਾ ਪਸੰਦ ਆਇਆ ਹੋਵੇਗਾ। ਅਗਲੇ ਐਪੀਸੋਡ ਦੇ ਵਿੱਚ ਕਿਸੇ ਖਾਸ ਮੁੱਦੇ ਦੇ ਉੱਪਰ ਜਿਹੜਾ ਗੱਲਬਾਤ ਕਰਾਂਗੇ। ਮੈਨੂੰ ਜਦ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.